ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਪਹਿਲਾਂ ਤਾਂ ਸਾਰਿਆਂ ਨੂੰ lohdi ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਹਰੇਕ ਸਾਲ ਵੈਸੇ ਵੀਡੀਓ ਪਾਉਂਦਾ ਹੁੰਦਾ lohdi ਦੇ ਟਾਈਮ, ਅੱਜ ਵੀ ਪਾ ਰਿਹਾ। lohdi ਦਾ ਜਿਹੜਾ ਤਿਉਹਾਰ ਹੈ, ਇਹੋ ਅਸਲ ਦੇ ਵਿੱਚ ਮੌਸਮੀ ਤਿਉਹਾਰ ਹੈ, ਕਿਉਂਕਿ ਇਸ ਤਿਉਹਾਰ ਤੋਂ ਬਾਅਦ ਨਾ ਮੌਸਮ ਥੋੜ੍ਹਾ ਕਲੀਅਰ ਹੋਣਾ ਸ਼ੁਰੂ ਹੋ ਜਾਂਦਾ ਹੈ। ਐਤਕੀ ਦੇਖਦੇ ਹੁੰਦਾ ਕਿ ਨਹੀਂ, ਅਤੇ ਅਜੇ ਤਾਂ ਥੋੜ੍ਹੀ ਜਿਹੀ ਧੁੰਦ ਪਈ ਹੋਈ ਹੈ, ਸਵੇਰ ਦਾ ਟਾਈਮ ਹੈ। ਅਤੇ ਅਸਲ ਦੇ ਵਿੱਚ lohdi ਵੈਸੇ ਤਾਂ ਬਹੁਤ ਪੁਰਾਣੇ ਸਮੇਂ ਤੋਂ ਮਨਾਈ ਜਾਂਦੀ ਹੈ। ਕਾਫੀ ਧਾਰਮਿਕ ਜਾਂ ਕਲਚਰਲ ਸੰਬੰਧ ਹੈ ਇਹਦੇ ਨਾਲ, ਇਤਿਹਾਸਿਕ ਵੀ ਸੰਬੰਧ ਹੈ। ਮੈਂ ਨਾ ਇਤਿਹਾਸਿਕ ਦੀ ਚਰਚਾ ਕਰੂੰਗਾ ਜੋ ਪੰਜਾਬ ਦੇ ਨਾਲ ਰਿਲੇਟਡ ਹੈ, ਸੰਬੰਧਿਤ ਹੈ। ਪੰਜਾਬ 'ਚ ਇਹੋ ਕਹਿੰਦੇ ਆ ਵੀ ਇੱਕ ਬੋਲੀ ਸੁਣੀ ਹੋਣੀ ਤੁਸੀਂ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ dulla bhatti ਵਾਲਾ। ਬਸ ਇਹ ਬੋਲੀ ਦੇ ਵਿੱਚ ਹੀ ਸਾਰੀ ਕਹਾਣੀ ਛੁਪੀ ਹੋਈ ਹੈ। ਇਹ ਅਸਲ ਦੇ ਵਿੱਚ dulla bhatti ਤੁਸੀਂ ਸੁਣਿਆ ਹੋਣਾ ਨਾਮ, ਉਹ ਸੀਗਾ bhatti rajput, ਪਾਕਿਸਤਾਨ ਵਾਲੀ ਸਾਈਡ ਹੈ ਉਹ ਜਗ੍ਹਾ, ਉੱਥੇ ਉਹਦੀ ਇਸ ਟਾਈਮ ਮਜ਼ਾਰ ਵੀ ਬਣੀ ਹੋਈ ਹੈ। ਉਸ ਟਾਈਮ ਉਹ ਸੀਗਾ ਅਸਲ ਦੇ ਵਿੱਚ ਜਿੱਦਾਂ ਰੋਬਿਨ ਹੁੱਡ ਕਹਿੰਦੇ ਨੇ ਨਾ ਅੰਗਰੇਜ਼ੀ ਦੇ ਵਿੱਚ, ਵੀ ਉਹ ਲੋਕਾਂ ਦੀ ਹੈਲਪ ਕਰਦਾ ਸੀਗਾ, ਇੱਦਾਂ ਪੰਜਾਬ 'ਚ ਬਹੁਤ ਰੋਬਿਨ ਹੁੱਡ ਹੋਏ ਆ। ਅਸਲ ਦੇ ਵਿੱਚ ਸਾਨੂੰ ਦੱਸਿਆ ਨਹੀਂ ਜਾਂਦਾ, ਸਾਡੇ ਇਹ ਜਿਹੜੇ ਇਹੋ ਜਿਹੜੇ ਹੀਰੋ ਹੈ, ਇਹਨਾਂ ਨੂੰ ਨਾ ਅੱਗੇ ਨਹੀਂ ਲਿਆਂਦਾ ਜਾਂਦਾ, ਸਾਨੂੰ ਕੁਛ ਹੋਰ ਹੀ ਬੰਦੇ ਦੱਸੇ ਜਾਂਦੇ ਆ। dulla bhatti ਸੀਗਾ ਬਾਗੀ। ਉਸ ਟਾਈਮ ਕਹਿੰਦੇ ਵੀ akbar ਨੇ ਲਗਾਨ ਬਹੁਤ ਲਗਾਤਾ ਸੀਗਾ ਕਿਸਾਨਾਂ 'ਤੇ ਜਾਂ ਆਮ ਜਨਤਾ 'ਤੇ, ਟੈਕਸ ਬਹੁਤ ਲਗਾਤਾ ਸੀਗਾ ਅਤੇ ਲੋਕਾਂ ਦਾ ਜੀਣਾ ਦੁੱਭਰ ਹੋਇਆ ਸੀਗਾ, ਦੁਖੀ ਸੀਗੇ। ਤਾਂ ਉਹਦੇ ਵਿਰੁੱਧ ਉਹਨੇ ਇਹ ਬਾਗੀ ਹੋਇਆ ਸੀ। ਜਿਹੜੇ ਹੁਣ ਜੇ ਹੁਣ ਮੁਗਲ ਸਾਮਰਾਜ ਸੀਗਾ, ਉਹਨਾਂ ਦੇ ਅੱਗੇ ਅੱਗੇ ਚਮਚੇ ਹੁੰਦੇ ਆ ਨਾ, ਜੇ ਜੈਲਦਾਰ ਜ਼ਿਮੀਂਦਾਰ ਅੱਗੇ ਹੁੰਦੇ ਆ, ਉਹ ਤੰਗ ਕਰਦੇ ਸੀ ਲੋਕਾਂ ਨੂੰ ਅਤੇ ਉਹ ਉਹਨਾਂ ਨੂੰ ਦੁਖੀ ਕਰਦਾ ਸੀਗਾ, ਮਤਲਬ ਬਰਾਬਰ ਟੱਕਰ ਦਿੰਦਾ ਸੀਗਾ। ਕਹਿੰਦੇ ਆ ਵੀ ਇੱਕ ਸੁੰਦਰ ਸੁੰਦਰੀ ਅਤੇ ਮੁੰਦਰੀ ਨਾਂ ਦੀਆਂ ਕੁੜੀਆਂ ਸੀਗੀਆਂ ਕਿਸੇ ਗਰੀਬ ਬੰਦੇ ਦੀਆਂ। ਉਹਨਾਂ ਨੂੰ ਉਸ ਇਲਾਕੇ ਦਾ ਜਿਹੜਾ ਚੌਧਰੀ ਸੀਗਾ, ਉਹ ਉਹਨਾਂ ਨੂੰ ਧੱਕੇ ਨਾਲ ਲਿਜਾਣਾ ਚਾਹੁੰਦਾ ਸੀਗਾ, ਮਤਲਬ ਜ਼ਬਰਦਸਤੀ ਕਰਨਾ ਚਾਹੁੰਦਾ ਸੀ ਉਹਨਾਂ ਦੇ ਨਾਲ, ਆਪਣੇ ਨਾਲ, ਮਤਲਬ ਆਪਣੇ ਵਿਆਹਣਾ ਚਾਹੁੰਦਾ ਸੀਗਾ ਵੀ ਮੇਰੇ ਨਾਲ ਇਹ ਵਿਆਹ ਦਿਓ। ਪਰ ਉਹਨੇ ਜਿਹੜਾ ਗਰੀਬ ਬੰਦਾ ਸੀ, ਉਹਨੇ ਵਿਆਹ ਕਰਨਾ ਸੀ ਦੋਨਾਂ ਕੁੜੀਆਂ ਦਾ। ਦੁੱਲਾ ਉਹਨੇ ਫਿਰ ਦੁੱਲੇ ਕੋਲ ਹੈਲਪ ਮੰਗੀ। ਕਹਿੰਦੇ ਆ ਵੀ ਦੁੱਲੇ ਨੇ ਨਾ ਜੰਗਲ 'ਚ ਕਹਿੰਦੇ ਉਹਨਾਂ ਦਾ ਅੱਗ, ਜਿੱਦਾਂ ਹੁਣ ਅਗਨੀ ਦੇ ਦੁਆਲੇ ਫੇਰੇ ਹੁੰਦੇ ਆ, ਇੱਦਾਂ ਅਗਨੀ ਜਲਾ ਕੇ, ਅੱਗ ਜਲਾ ਕੇ ਜੰਗਲ ਦੇ ਵਿੱਚ ਉਹਨਾਂ ਦਾ ਵਿਆਹ ਕੀਤਾ ਸੀਗਾ। ਅਤੇ ਕੰਨਿਆਦਾਨ ਕੀ ਦਿੱਤਾ ਸੀਗਾ? ਸੇਰ ਸ਼ੱਕਰ ਪਾਈ, ਸਿਰਫ ਸੇਰ ਸ਼ੱਕਰ। ਇਹ ਸਾਰੀ ਬੋਲੀ ਹੈ ਨਾ ਜਿਹੜੀ, ਉਹ ਪੂਰਾ ਇੰਨੀ ਕੁ ਬੋਲੀ ਸਮਾ ਕੇ ਬੈਠੀ ਆ ਪੂਰਾ ਇਤਿਹਾਸ। ਕਹਿੰਦੇ ਵੀ ਬਾਅਦ ਵਿੱਚ dulla bhatti ਨੂੰ ਸ਼ਹੀਦ ਕਰ ਦਿੱਤਾ ਸੀ। ਦੁੱਲੇ ਦਾ ਜਿਹੜਾ ਬਾਪ ਵੀ ਸੀਗਾ, ਉਹ ਵੀ ਇਸੇ ਤਰ੍ਹਾਂ ਸ਼ਹੀਦ ਕੀਤਾ ਸੀ, ਉਹਨੂੰ ਵੀ ਮਾਰ ਦਿੱਤਾ ਸੀ ਸ਼ਾਹੀ ਫੌਜਾਂ ਨੇ। ਸੋ ਇਤਿਹਾਸ ਜ਼ਰੂਰੀ ਹੈ। ਇਹ lohdi, ਉਹ ਇਹ ਜਿਹੜੀ ਘਟਨਾ ਹੈ lohdi ਦੇ ਨਾਲ ਉਸ ਟਾਈਮ ਜੁੜ ਗਈ ਅਤੇ ਇਸੇ ਕਰਕੇ ਇੱਦਾਂ ਬੋਲੀਆਂ ਮਸ਼ਹੂਰ ਹੋਈਆਂ। ਪੰਜਾਬੀ ਦੇ ਵਿੱਚ ਉੱਦਾਂ ਹੀ ਨਹੀਂ ਬਣੇ ਹੋਈਆਂ ਪੁਰਾਣੀਆਂ ਬੋਲੀਆਂ ਜਾਂ ਕੋਈ ਪੁਰਾਣੀ ਗੱਲਾਂ, ਕੋਈ ਗੱਲ ਹੋਈ ਸੀ। ਸੋ ਇੰਨੀ ਕੁ ਗੱਲ ਹੈ ਮੇਰੀ, ਬਹੁਤੀ ਜ਼ਿਆਦਾ ਨਹੀਂ, ਵੀ ਸਾਨੂੰ ਇਹਨਾਂ ਬੰਦਿਆਂ ਨੂੰ ਵੀ ਯਾਦ ਕਰਨਾ ਜ਼ਰੂਰੀ ਹੈ। ਵੀ lohdi ਪਹਿਲਾਂ ਤਾਂ ਪੁਰਾਣੇ ਸਮੇਂ 'ਚ ਤਾਂ ਗੁੜ ਵਗੈਰਾ ਇੱਦਾਂ ਦਾ ਚੀਜ਼ਾਂ ਦਿੰਦੇ ਹੁੰਦੇ ਸੀਗੇ, ਬਾਅਦ 'ਚ ਰੇਹੜੀਆਂ ਚੱਲ ਪਈਆਂ, ਹੁਣ ਤਾਂ ਫਿਰ ਪੈਸੇ ਦੇਣ ਲੱਗ ਪਏ, ਹੁਣ ਕਈ ਕੁਛ ਚੱਲਦਾ ਹੈ। lohdi ਦਾ ਤਿਉਹਾਰ ਵਧੀਆ ਹੈ, ਖੁਸ਼ੀਆਂ ਭਰਾ ਤਿਉਹਾਰ ਹੈ, ਹਰੇਕ ਬੰਦੇ ਨੂੰ ਮਨਾਉਣਾ ਚਾਹੀਦਾ ਹੈ। ਸਾਨੂੰ ਧਰਮਾਂ ਦੇ ਹਿਸਾਬ ਨਾਲ ਨਾ ਆਪਣੇ ਤਿਉਹਾਰ 'ਚ ਕਿ ਇੱਦਾਂ ਨਹੀਂ ਕਰਨਾ ਚਾਹੀਦਾ ਵੀ ਇਹ ਮੇਰਾ ਨਹੀਂ ਹੈਗਾ, ਮੇਰੇ ਧਰਮ ਦਾ ਨਹੀਂ ਹੈਗਾ। ਨਾ, ਪੰਜਾਬੀਆਂ ਦਾ ਤਿਉਹਾਰ ਹੈ, ਸਾਰੇ ਪੰਜਾਬੀਆਂ ਨੂੰ ਮਨਾਉਣਾ ਚਾਹੀਦਾ ਹੈ। ਅਤੇ ਦੇਖੋ, ਅੱਜ ਕੱਲ੍ਹ ਦਾ ਜਿਹੜਾ ਦੌਰ ਹੈ ਬਹੁਤ ਤੇਜ਼ ਦੌਰ ਚੱਲ ਰਿਹਾ ਹੈ, ਸਮਾਂ ਬਹੁਤ ਤੇਜ਼ ਚੱਲ ਰਿਹਾ ਹੈ, ਟਾਈਮ ਨਹੀਂ ਹੁੰਦਾ ਹਰੇਕ ਬੰਦੇ ਕੋਲ। ਇਹ ਛੋਟੀ ਛੋਟੀਆਂ ਜਿਹੜੀਆਂ ਖੁਸ਼ੀਆਂ ਹੁੰਦੀਆਂ ਨਾ, ਇਹਨਾਂ ਨੂੰ ਮਨਾਉਣਾ ਬਹੁਤ ਜ਼ਰੂਰੀ ਹੈ। ਸੋ ਮੈਂ ਸੰਖੇਪ 'ਚ ਹੀ ਦੱਸਿਆ ਹੈ ਤੁਹਾਨੂੰ ਵੀ dulla bhatti ਵਾਲੀ ਆਹ ਗੱਲ ਸੀਗੀ ਇਹਦੇ ਪਿੱਛੇ। ਹੁਣ ਮੈਂ ਪੂਰੀ ਕਹਾਣੀ ਨਹੀਂ ਦੱਸੂੰਗਾ, ਪੂਰੀ ਕਹਾਣੀ ਤੁਸੀਂ ਨੈੱਟ 'ਤੇ ਸਰਚ ਕਰਕੇ ਨਾ ਸਾਰੀ ਤੁਹਾਨੂੰ ਪਤਾ ਲੱਗ ਜਾਏਗੀ। ਅਤੇ ਇਹੋ ਮਜ਼ਾਰ ਹੈ ਉਹਦੀ ਪਾਕਿਸਤਾਨ ਦੇ ਵਿੱਚ ਦੁੱਲੇ ਦੀ। ਅਤੇ ਗਾਣੇ ਬਹੁਤ ਬਣੇ ਆ dulla bhatti 'ਤੇ। ਦੁੱਲੇ ਕਹਿੰਦੇ ਵੀ ਜਿਹੜਾ akbar ਦਾ ਮੁੰਡਾ ਵੀ ਸੀਗਾ, ਉਹ dulla bhatti ਦੀ ਮਾਂ ਕੋਲੇ ਪਲਿਆ ਸੀ, ਲੱਧੀ ਕੋਲ। ਉਹ ਕਿਉਂਕਿ ਕਿਸੇ ਨੇ ਕਿ ਕਿਹਾ ਸੀਗਾ ਵੀ ਇੱਦਾਂ ਵੀ ਬੱਚਾ ਜਿਹੜਾ ਸੀਗਾ ਨਾ akbar ਦਾ ਜਹਾਂਗੀਰ, ਤਾਂ ਉਹ ਵੀ ਕਹਿੰਦੇ ਆ ਵੀ ਉਹਦੀ ਮਾਂ ਦੀ ਡੈਥ ਹੋ ਗਈ ਸੀਗੀ। ਉਹ ਕਹਿੰਦੇ ਵੀ ਤੁਸੀਂ ਇਹਨੂੰ ਕਿਸੇ ਇਹੋ ਜਿਹੀ ਮਾਂ ਕੋਲ ਛੱਡੋ, ਕਿਸੇ ਬਹਾਦਰ ਕਿਸੇ ਬਹਾਦਰ ਮਾਂ ਦਾ ਦੁੱਧ ਪਿਲਾਓ ਇਹਨੂੰ। ਅਤੇ ਫਿਰ akbar ਨੇ ਉਹਦੇ ਕੋਲ ਛੱਡਿਆ ਸੀ। ਪਰ ਦੁੱਲੇ ਨੂੰ ਪਹਿਲਾਂ ਪਤਾ ਨਹੀਂ ਸੀਗਾ ਆਪਣੇ ਮਾਂ ਬਾਪ ਬਾਰੇ ਕਹਿੰਦੇ, ਬਾਅਦ 'ਚ ਜਦ ਉਹਨੂੰ ਪਤਾ ਲੱਗਾ ਨਾ, ਫੇਰ ਬਾਗੀ ਹੋਇਆ ਸੀ ਉਹ।
ਸੋ ਜਿੰਨੀ ਕੁ ਮੈਨੂੰ ਪਤਾ ਸੀ ਮੈਂ ਉਨੀ ਕੁ ਗੱਲ ਤੁਹਾਨੂੰ ਦੱਸੀ ਹੈ, ਹੋ ਸਕਦਾ ਥੋੜ੍ਹੇ ਬਹੁਤਾ ਡਿਫਰੈਂਟ ਡਿਫਰੈਂਟ ਕੁਛ ਅਲੱਗ ਹੋਵੇ, ਠੀਕ ਹੈ ਨਾ। ਉਸ ਮੇਰੀ ਗਲਤੀ ਲਈ ਮੈਂ ਮਾਫੀ ਮੰਗਦਾ ਪਹਿਲਾਂ ਹੀ, ਠੀਕ ਹੈ ਜੀ। ਅਤੇ ਮੈਂ ਚਾਹੁੰਦਾ ਵੀ ਤੁਸੀਂ ਇਹ ਤਿਉਹਾਰ ਤੁਹਾਡਾ ਲਈ ਖੁਸ਼ੀਆਂ ਭਰਿਆ ਹੋਵੇ ਅਤੇ ਤੁਸੀਂ ਸਾਰੇ ਰਲ ਮਿਲ ਕੇ ਆਪਣੀ ਫੈਮਿਲੀ ਦੇ ਨਾਲ ਇਹ ਤਿਉਹਾਰ ਮਨਾਓ। ਅਤੇ ਮੈਂ ਹੁਣ ਜੇ ਮੈਂ ਬਾਅਦ 'ਚ ਇੱਕ ਵੀਡੀਓ ਹੋਰ ਬਣਾ ਸਕਿਆ, ਜੇ ਬਣਾ ਸਕਿਆ ਤਾਂ ਮੈਂ ਤੁਹਾਨੂੰ ਆਪਣੇ ਪਿੰਡ ਦਾ ਥੋੜ੍ਹਾ ਬਹੁਤਾ ਦਿਖਾ ਲਊਂਗਾ ਵੀ ਕਿੱਦਾਂ ਅਸੀਂ ਮਨਾਇਆ ਜਾਂ ਕਿੱਦਾਂ lohdi lohdi ਮੰਗਣ ਬੱਚੇ ਆਏ ਆ, ਜੇ ਮੈਂ ਕਰ ਸਕਿਆ, ਕਿਉਂਕਿ ਮੈਨੂੰ ਹੁਣ ਪਤਾ ਨਹੀਂ ਹੈਗਾ ਅੱਗੇ ਮੈਂ ਕਿੱਧਰ ਬਿਜੀ ਹੋ ਜਾਣਾ, ਕਿਤੇ ਕਿਤੇ ਹੋਰ ਜਗ੍ਹਾ ਤੋਂ lohdi ਦਾ ਸੱਦਾ ਆ ਗਿਆ ਉੱਧਰ ਵੀ ਜਾਣਾ ਪੈਣਾ ਹੈ, ਤਾਂ ਵੀ ਜਾਣਾ ਪੈਣਾ, ਇੱਕ ਦੋ ਜਗ੍ਹਾ ਇਨ ਇਨਵੀਟੇਸ਼ਨ ਆਏ ਹੋਏ ਆ, ਠੀਕ ਹੈ ਜੀ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਦੇਖੀ ਅਤੇ ਅੱਗੇ ਵੀ ਦੇਖਦੇ ਰਹੋ, ਸ਼ੇਅਰ ਸ਼ੂਰ ਕਰ ਦਿਆ ਕਰੋ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਰੱਬ ਰਾਖਾ ਅਤੇ ਤੁਹਾਡਾ ਇਹ ਦਿਨ ਸ਼ੁਭ ਰਹੇ।